ਜੁਗੋ ਜੁਗ ਅਟਲ ਸਤਿਗੁਰੂ ਜੀ, ਗੁਰਬਾਣੀ ਗੁਰੂ, ਸ਼ਬਦ ਗੁਰੂ, ਪ੍ਰਤੱਖ ਗੁਰੂ, ਵਾਲੀ ਕੁਲ ਆਲਮ, ਦੀਨ ਅਤੇ ਦੁਨੀਆ ਦੇ ਮਾਲਕ ਸਤਿਗੁਰੂ ਜੀ, ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕੇ ਪਾਵਨ ਪਵਿੱਤਰ ਦਰਬਾਰ ਵਿੱਚ ਜੁੜ ਬੈਠੇ ਗੁਰੂ ਕਾ ਖਾਸ ਸਰੂਪ ਖਾਲਸਾ ਸਾਧ ਸੰਗਤ ਜੀ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਰਹਿਮਤ ਦੇ ਸਦਕਾ, ਸਤਿਗੁਰਖਾਂ ਦੀ ਪਾਵਨ ਪਵਿੱਤਰ ਕੀਤੀ ਹੋਈ ਕਮਾਈ ਦੇ ਸਦਕਾ, ਨਾਮ ਦੀਆਂ ਕਮਾਈਆਂ ਦੇ ਸਦਕਾ ਕਿੰਨੇ ਰੋਜ਼ ਤੋਂ ਲੈ ਕਰਕੇ ਪਾਵਨ ਗੁਰਬਾਣੀ ਦੇ ਅਖੰਡ ਪਾਠਾਂ ਦੇ, ਸਹਿਜ ਪਾਠਾਂ ਦੇ, ਸੇਵਾ ਔਰ ਸਿਮਰਨ ਦੇ ਪ੍ਰਵਾਹ ਚੱਲ ਰਹੇ ਹਨ। ਭਾਵੇਂ ਸਾਰਾ ਸਾਲ ਹੀ ਗੁਰੂ ਕੀ ਸੰਗਤ ਜੀ ਇਹ ਨਿਰੰਤਰ ਸਮਾਗਮ, ਗੁਰਬਾਣੀ ਦੇ ਅਖੰਡ ਜਾਪ, ਸਹਿਜ ਜਾਪ ਸੰਗਤਾਂ ਆਪ ਕਰਦੀਆਂ ਹਨ, ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਮਾਈ ਭਾਈ ਵੀਰ ਬਜ਼ੁਰਗ ਬੱਚੇ ਬਹੁਤ ਜਿਹੜੇ ਐਸੇ ਸਰੀਰ ਨੇ ਦੋ ਦੋ ਤਿੰਨ ਤਿੰਨ ਵਾਰੀ ਵੀ ਉਹ ਸੰਥਿਆ ਕਰਕੇ ਫਿਰ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਹੋਰ ਭਾਵਨਾ ਹੁੰਦੀ ਹੈ ਕਿ ਸਾਡੀ ਜਿਹੜੀ ਬਾਣੀ ਹੈ, ਗੁਰਬਾਣੀ ਨਾਲ ਇੰਨਾ ਪਿਆਰ ਸਤਿਕਾਰ ਲੜੀਵਾਰ ਬਹੁਤ ਮਾਈ ਭਾਈ ਬੀਬੀਆਂ ਸੰਥਿਆ ਕਰ ਰਹੇ ਨੇ ਲੜੀਵਾਰ ਸਰੂਪਾਂ ਤੇ। ਇਹ ਮਹਾਂਪੁਰਖਾਂ ਦੀ ਚਲਾਈ ਹੋਈ ਮਰਜ਼ਾਦਾ ਹੈ ਤੇ ਉਹਨਾਂ ਦੀ ਕੀਤੀ ਹੋਈ ਕਮਾਈ ਹੈ। ਸੋ ਆਓ ਇਹ ਸੁੱਖ, ਇਹ ਆਨੰਦ ਆਪਾਂ ਨੂੰ ਪ੍ਰਾਪਤ ਹੋ ਰਹੇ ਹਨ। ਇਹ ਉਹਨਾਂ ਦੀ ਕੀਤੀ ਹੋਈ ਕਮਾਈ ਦਾ ਹੀ ਸਾਰਾ ਸਦਕਾ ਹੈ। ਗੁਰੂ ਕੀ ਸੰਗਤ ਜੀ, ਸਤਿਗੁਰੂ ਜੀ ਦੀ ਬਖਸ਼ਿਸ਼, ਸੇਵਾ ਔਰ ਸਿਮਰਨ ਇੰਨੀ ਘਾਲਣਾ ਮਹਾਂਪੁਰਖਾਂ ਨੇ ਘਾਲੀ। ਸੋ ਵੱਡੇ ਭਾਗ ਹਨ ਆਪਣੇ ਸਾਰੇ ਨਗਰ ਦੇ ਔਰ ਇਲਾਕੇ ਦੇ। ਗਿਰ ਗਿਰ ਮੈਂ ਮਾਨਕ ਨਹੀਂ, ਗਜ ਗਜ ਮੋਤੀ ਨਾਹੀ, ਚੰਦਨ ਤਰ ਬਨ ਬਨ ਨਹੀਂ, ਸੰਤ ਨਾ ਪੁਰ ਪੁਰ ਮਾਹੇ। ਹਰ ਇੱਕ ਨਗਰ ਨੂੰ ਇਸ ਭਾਗ ਨਹੀਂ ਪ੍ਰਾਪਤ ਹੁੰਦਾ। ਸੋ ਆਓ ਗੁਰੂ ਕੀ ਸੰਗਤ ਜੀ, ਉਹਨਾਂ ਦੀ ਕੀਤੀ ਹੋਈ ਕਮਾਈ ਦਾ ਸਦਕਾ ਆਹ ਜਿਹੜਾ ਆਨੰਦ ਹੈ ਆਪਾਂ ਨੂੰ ਪ੍ਰਾਪਤ ਹੋ ਰਿਹਾ, ਬੈਕੁੰਠ ਦੀਆਂ ਘੜੀਆਂ ਪ੍ਰਾਪਤ ਹੋ ਰਹੀਆਂ ਹਨ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਆਓ ਆਪ ਗੁਰੂ ਕੀਆਂ ਸੰਗਤਾਂ ਬੜੇ ਪਿਆਰ ਅਤੇ ਸਤਿਕਾਰ ਦੇ ਸ਼ਾਂਤ ਰਸ ਵਿੱਚ ਰਹਿੰਦੇ ਹੋਏ ਉਹਨਾਂ ਮਹਾਂਪੁਰਖਾਂ ਦੇ ਪਿਆਰ ਵਿੱਚ ਔਰ ਸਥਾਨ ਦੀ ਜਿਹੜੀ ਮਰਜ਼ਾਦਾ ਹੈ ਉਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਬਹੁਤ ਹੀ ਆਨੰਦਮਈ ਜਿਹੜਾ ਸਮਾਂ ਸੀ ਉਹ ਬਣਿਆ ਹੋਇਆ ਸੀ, ਸ਼ਾਂਤ ਰਸ ਬਣਿਆ ਹੋਇਆ ਸੀ, ਜਿਸ ਤਰ੍ਹਾਂ ਮਹਾਂਪੁਰਖਾਂ ਨੇ ਬਚਨ ਕੀਤੇ ਔਰ ਬੜਾ ਆਨੰਦ ਕੀਰਤਨ ਦਾ। ਬਹੁਤ ਹੀ ਸਤਿਕਾਰਯੋਗ ਸਤਿਪੁਰਖ ਮਹਾਂਪੁਰਖ, ਦਾਸ ਦਾ ਬੜਾ ਪਿਆਰ ਇਹਨਾਂ ਮਹਾਂਪੁਰਖਾਂ ਦੇ ਨਾਲ ਹੈ। ਔਰ ਜਦੋਂ ਵੀ ਇਹਨਾਂ ਦਾ ਮਨ ਕਰਦਾ ਹੈ, ਚਿੱਤ ਕਰਦਾ ਹੈ, ਤਾਂ ਇਸ ਸਥਾਨ ਤੇ ਹਾਜ਼ਰੀ ਭਰਦੇ ਹੀ ਰਹਿੰਦੇ ਹੈ। ਘੰਟਾ ਘੰਟਾ, ਅੱਧਾ ਅੱਧਾ ਘੰਟਾ ਬੈਠ ਕੇ ਗੁਰੂ ਦੀ ਬਾਣੀ ਦੀਆਂ ਵਿਚਾਰਾਂ ਔਰ ਪਿਆਰ ਵਿੱਚ ਭਿੱਜ ਕੇ, ਔਰ ਬੜਾ ਪਿਆਰ ਹੈ ਭਾਈ ਇਹਨਾਂ ਮਹਾਂਪੁਰਖਾਂ ਨਾਲ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਗੁੱਜਰਵਾਲ ਵਾਲੇ ਵਾਲੇ ਮਹਾਂਪੁਰਖ, ਉਹ ਬੜੇ ਪਿਆਰ ਨਾਲ ਕਈ ਸਾਲ ਤੋਂ ਮਹਾਂਪੁਰਖਾਂ ਦਾ ਇਹ ਖਿਆਲ ਕਿ ਬਾਬਾ ਜੀ ਹਾਜ਼ਰੀ ਭਰੀਏ ਕਿਤੇ, ਬੜੇ ਪਿਆਰ ਨਾਲ ਖੁੱਲ੍ਹੇ ਖੁੱਲ੍ਹੇ ਵਿਚਾਰ। ਤੋ ਸੰਗਰਾਂਦ ਦੇ ਸਮੇਂ ਮਹਾਂਪੁਰਖ ਉਦੋਂ ਸਮੇਂ ਦੀ ਸੀਮਾ ਹੁੰਦੀ ਹੈ। ਇੱਛਾ ਇਹ ਹੈ ਕਿ ਪੰਜ ਦਸ ਪੰਜ ਚਾਰ ਮਿੰਟਾਂ ਦਾ ਕਾਹਦਾ, ਉਹ ਤਾਂ ਐਵੇਂ ਹੀ ਗੱਲਾਂ ਜਿਹੀਆਂ ਹੁੰਦੀਆਂ ਨੇ। ਉਹ ਤਾਂ ਇੱਕ ਇੱਕ ਆਇਆ, ਦੂਸਰਾ ਆ ਗਿਆ, ਫਿਰ ਚਲਿਆ ਗਿਆ। ਸਮਾਂ ਖੁੱਲ੍ਹਾ ਹੋਵੇ, ਘੱਟੋ ਘੱਟ ਇੱਕ ਘੰਟਾ ਤੋਂ ਆਪ ਜੀ ਨੂੰ ਬੈਠ ਕੇ ਆਪ ਦੇ ਮਿੱਠੇ ਕੀਰਤਨ ਨੂੰ ਸਰਵਣ ਕਰੀਏ ਔਰ ਗੁਰੂ ਦੇ ਚਰਨਾਂ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਜੋ ਗੁਰੂ ਸ਼ਬਦ ਦੀ ਵਿਚਾਰ ਹੈ, ਗੁਰੂ ਦੇ ਉਪਦੇਸ਼ ਨੂੰ ਸਰਵਣ ਕਰਕੇ ਉਹ ਆਨੰਦ ਨੂੰ ਮਾਣੀਏ। ਤੋ ਮਹਾਂਪੁਰਖ ਬਾਬਾ ਜੀ ਹਜ਼ੂਰ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਸਿਉੜਾ ਸਾਹਿਬ ਵਾਲੇ, ਉਹ ਵੀ ਵਚਨ ਕਰਦੇ ਹੁੰਦੇ ਸਹਿਜ ਦੇ ਵਿੱਚ। ਜਦੋਂ ਦਸਤਾਰਬੰਦੀ ਕਰਕੇ ਗਏ ਨਾ ਦਾਸ ਨੂੰ, ਤਾਂ ਫਤਿਹਗੜ੍ਹ ਸਾਹਿਬ ਪਹਿਲੀ ਵਾਰ ਮੈਂ ਗਿਆ, ਮਹਾਂਪੁਰਖਾਂ ਦੇ ਦਰਸ਼ਨ ਕੀਤੇ। ਦਰਸ਼ਨ ਤਾਂ ਬਚਪਨ ਤੋਂ ਹੀ ਕਰਦੇ ਆ ਰਹੇ ਸੀ, ਪਰ ਦਸਤਾਰਬੰਦੀ ਤੋਂ ਬਾਅਦ ਤੋਂ ਬੜੇ ਪਿਆਰ ਵਿੱਚ, ਇਹ ਨਹੀਂ ਵੀ ਮੈਨੂੰ ਇਕੱਲੇ ਨੂੰ ਕਿਹਾ ਜਾਂ ਕੋਈ ਗੁੱਝੀ ਛੰਨੀ ਬਾਤ ਨਹੀਂ, ਸਾਰੀ ਸੰਗਤ ਦੇ ਵਿੱਚ ਸਭ ਦੇ ਸਾਹਮਣੇ, ਪਿੱਛੇ ਹਟ ਜਾਓ ਬਈ, ਅੱਧਾ ਪੌਣਾ ਘੰਟਾ ਲਾਇਆ ਮਹਾਂਪੁਰਖਾਂ ਨੇ ਉਸ ਦਿਨ ਫਤਿਹਗੜ੍ਹ ਸਾਹਿਬ। ਕਹਿੰਦੇ ਸੰਤ ਰਣਜੀਤ ਸਿੰਘ, ਇੱਕ ਇਹ ਹੈ ਬਈ ਜਿੱਥੇ ਮੰਡੀ ਲੱਗੀ ਹੋਵੇ ਨਾ ਸੰਤਾਂ ਦੀ, ਉੱਥੇ ਨਹੀਂ ਜਾਣਾ ਮੈਨੂੰ ਕਹਿੰਦੇ। ਦੇਖੋ ਪਿਆਰ ਦੇ ਭਿੱਜ ਕੇ ਬਚਨ, ਮੰਡੀ ਤੇ ਨਹੀਂ ਜਾਣਾ ਕਹਿੰਦੇ ਸਤ ਬਚਨ ਮਹਾ ਮਹਾਰਾਜ ਜੀ। ਕਹਿੰਦੇ ਉੱਥੇ ਕੀ ਹੁੰਦਾ ਹੈ, ਮੁਕਾਬਲੇਬਾਜ਼ੀ, ਪੰਜ ਮਿੰਟ ਦੂਜੇ ਨੂੰ, ਪੰਜ ਅਗਲੇ ਨੂੰ, ਫਿਰ ਪੰਜ ਅਗਲੇ ਨੂੰ, ਬੜਾ ਜ਼ੋਰ ਲਾਉਂਦੇ ਆ, ਇਉਂ ਨਹੀਂ ਜਾਣਾ ਕਿਤੇ ਵੀ। ਉਹ ਹਿਰਦੇ ਵਿੱਚ ਉਹਨਾਂ ਦੇ ਬਚਨ ਵਸਾਏ ਹੋਏ ਨੇ, ਹਰ ਸਮੇਂ ਰੱਖੀਦਾ। ਸੋ ਟਿਕ ਜੋ ਇੱਥੇ ਹੀ, ਤੋ ਆਨੰਦ ਮਾਣਨਾ ਤਾਂ ਇਸ ਤਰ੍ਹਾਂ ਮਾਣੋ ਜਿਹੜਾ ਅੱਜ ਆਨੰਦ ਮਾਣਿਆ ਆਪਾਂ। ਸਤਿਕਾਰ ਸਤਿਪੁਰਖ ਦਾ, ਮਹਾਂਪੁਰਖ ਦਾ ਜਿੰਨਾ ਕਰੀਏ ਉਹ ਥੋੜ੍ਹਾ ਹੈ। ਗੁਰੂ ਕਿਰਪਾ ਕਰੇ। ਔਰ ਗੁਰੂ ਕੀ ਸੰਗਤ ਜੀ, ਇਹ ਉਹਨਾਂ ਦੇ ਬਚਨਾਂ ਨੂੰ ਹਰ ਇੱਕ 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 ਬਚਨ ਨੂੰ ਮੈਂ ਛੀਕ ਗਾਂਠ ਨਹੀਂ ਬੰਨ੍ਹਦਾ। ਯਤਨ ਕੀਤਾ ਕਿ ਹਿਰਦੇ 'ਚ ਵਸਾ ਕੇ ਰੱਖੀਏ ਔਰ ਬੜੇ ਬਚਨ ਉਹਨਾਂ ਦੇ ਪਿਆਰ ਦੇ ਸੋ ਸਦਾ ਯਾਦ ਰਹਿੰਦੇ ਨੇ। ਉਹਨਾਂ ਦੀ ਕੀਤੀ ਹੋਈ ਜ਼ਿੰਦਗੀ ਦੀ ਕਮਾਈ ਸਤਿਪੁਰਖਾਂ ਦੀ, ਸੋ ਆਪਣਾ ਭਲਾ ਇਹਦੇ ਵਿੱਚ ਹੀ ਹੈ। ਸੋ ਆਓ ਗੁਰੂ ਕੀ ਸੰਗਤ ਜੀ, ਬੜੇ ਪਿਆਰ ਦੇ ਨਾਲ ਆਪਾਂ ਨੇ ਆਨੰਦ ਮਾਣਿਆ ਕਿ ਉਹਨਾਂ ਵੱਡਿਆਂ ਸਤਿਪੁਰਖ ਸ੍ਰੀ ਮਾਨ ਸੰਤ ਬਾਬਾ ਧਿਆਨ ਸਿੰਘ ਜੀ ਦੀ ਕੀਤੀ ਨੇਕ ਐਡੀ ਵੱਡੀ ਕਮਾਈ, ਅਠਾਰਾਂ ਸਾਲ ਮੁਕਤਸਰ ਸਾਹਿਬ ਭਾਈ ਕਨ੍ਹਈਆ ਜੀ ਵਾਂਗੂ ਜਲ ਢੋਣ ਦੀ ਸੇਵਾ ਕੀਤੀ ਮਸ਼ਕ ਦੇ ਨਾਲ, ਕਿਉਂਕਿ ਉੱਥੇ ਜਲ ਖਾਰਾ ਹੈ। ਬਹੁਤ ਵਾਰ ਆਪ ਜੀ ਨੇ ਸਾਰਾ ਇਤਿਹਾਸ ਸਰਵਣ ਕੀਤਾ ਕਿ ਉਹਨਾਂ ਦੀਆਂ ਕਮਾਈਆਂ, ਔਰ ਸੌ ਸਾਲ ਇੱਕ ਸਦੀ ਇਸ ਧਰਤੀ ਤੇ ਇਹਨੂੰ ਪਵਿੱਤਰ ਕੀਤਾ, ਇਸ ਭੂਮੀ ਨੂੰ ਬੈਕੁੰਠ ਬਣਾ ਦਿੱਤਾ। ਔਰ ਵੱਡੇ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦੇ ਬਹੁਤੇ ਵਿਦਿਆਰਥੀ ਨਿਕਟਵਰਤੀ ਇਸੇ ਸਥਾਨ ਦੇ ਵੱਡਿਆਂ ਦੇ ਵਿਦਿਆਰਥੀ ਸਨ। ਬੇਅੰਤ ਮਹਾਂਪੁਰਖ ਸੰਤ ਬਾਬਾ ਸੱਚਾ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਨੇ ਵੱਡੀ ਉੱਥੇ ਘਾਲਣਾ ਘਾਲੀ ਸੇਵਾ ਕੀਤੀ, ਕਿੱਡੇ ਕਿੱਡੇ ਜਿਹੜੀਆਂ ਇਮਾਰਤਾਂ ਦੀ ਸੇਵਾ, ਬਿਲਡਿੰਗਾਂ ਦੀ ਸੇਵਾ, ਕਮਰਿਆਂ ਦੀ ਸੇਵਾ ਕਰਵਾਈ। ਇਸੇ ਤਰ੍ਹਾਂ ਸੰਤ ਬਾਬਾ ਲਾਭ ਸਿੰਘ ਜੀ ਸਾਰਾ ਕੁਝ ਹੀ ਮਹਾਂਪੁਰਖਾਂ ਦੇ ਲੇਖੇ ਲਾ ਦਿੱਤਾ, ਘਰ ਘਾਟ, ਜ਼ਮੀਨ ਜਾਇਦਾਦ। ਔਰ ਇਸੇ ਤਰ੍ਹਾਂ ਸੰਤ ਦੀਵਾਨ ਸਿੰਘ ਜੀ ਕੁਠਾਰੀ ਸਨ। ਇਸੇ ਤਰ੍ਹਾਂ ਹੀ ਸੰਤ ਮਿਰਚ ਸਿੰਘ ਜੀ, ਸੰਤ ਮੁਖਤਿਆਰ ਸਿੰਘ ਜੀ, ਬੇਅੰਤ ਮਹਾਂਪੁਰਖ ਇਸੇ ਸਥਾਨ ਦੇ ਵੱਡਿਆਂ ਦੇ ਸਾਰੇ ਵਿਦਿਆਰਥੀ ਸਨ, ਜਿਹੜੇ ਬਾਬਾ ਜੀ ਦੇ ਕੋਲ ਰਹੇ। ਸੰਤ ਬਾਬਾ ਅਤਰ ਸਿੰਘ ਦੇ ਨਾਲ ਹੀ ਪੰਥ ਦੀ ਨਿੱਗਰ ਸੇਵਾ ਕੀਤੀ, ਉਹਨਾਂ ਦੀ ਸੇਵਾ ਵਿੱਚ ਹੀ ਲਾ ਦਿੱਤੇ। ਚਲੋ ਭਾਈ ਸਾਰੇ ਬਾਬਾ ਜੀ ਦੇ ਨਾਲ ਕਰੋ ਪੰਥ ਦੀ ਸੇਵਾ ਤਕੜੇ ਹੋ ਕੇ। ਅੰਮ੍ਰਿਤ ਛਕਾਉਣ ਵਾਲਾ ਜਥਾ ਵੀ ਭਾਈ ਅਤਰ ਸਿੰਘ ਜੀ, ਭਾਈ ਰਤਨ ਸਿੰਘ ਜੀ ਵੱਡਿਆਂ ਦੇ ਵਿਦਿਆਰਥੀ ਸਨ। ਸੋ ਗੁਰੂ ਕਿਰਪਾ ਕਰੇ, ਇਹ ਐਵੇਂ ਖਿਤਾਬ, ਇਹ ਐਵੇਂ ਮਾਣ ਨਹੀਂ ਮਿਲ ਗਿਆ ਰਾਜਧਾਨੀ ਦਾ ਇਸ ਨਗਰ ਨੂੰ। ਇਹ ਉਹਨਾਂ ਮਹਾਂਪੁਰਖਾਂ ਦੀਆਂ ਕਮਾਈਆਂ, ਉਹਨਾਂ ਦਾ ਪਿਆਰ ਸਤਿਕਾਰ। ਔਰ ਇਸੇ ਤਰ੍ਹਾਂ ਫਿਰ ਸੰਤ ਬਾਬਾ ਚੰਨਣ ਸਿੰਘ ਜੀ, ਸੰਤ ਬਾਬਾ ਬਲਵੰਤ ਸਿੰਘ ਜੀ ਦਾ ਪਿਆਰ ਨਿਭ ਗਿਆ। ਔਰ ਇਹ ਵੀ ਮਾਣ ਦਿੱਤਾ ਆਪਾਂ ਨੂੰ ਮਹਾਂਪੁਰਖਾਂ ਨੇ ਆਖਰੀ ਸਮੇਂ ਕਿ ਸੰਤ ਜਸਦੇਵ ਸਿੰਘ ਜੀ ਤੁਸੀਂ ਨਿਭਾ ਦਿੱਤੀ, ਸੰਤ ਜਸਦੇਵ ਸਿੰਘ ਜੀ ਤੁਹਾਡੀ ਨਿਭ ਗਈ ਹੈ, ਤੁਹਾਡੀ ਨਿਭ ਗਈ, ਨੇਤਰਾਂ ਵਿੱਚੋਂ ਜਲ। ਔਰ ਉਸ ਤੋਂ ਬਾਅਦ ਫਿਰ ਸਰੀਰ ਕਰਕੇ ਦਰਸ਼ਨ ਨਹੀਂ ਹੋਏ, ਸੰਸਕਾਰ ਤੇ ਆਪਾਂ ਗਏ। ਇਹ ਉਹਨਾਂ ਦੇ ਬਚਨ ਦੇਖੋ ਕਿੱਡੀ ਪਿਆਰ ਹਿਰਦੇ ਵਿੱਚੋਂ ਉਹ ਨਿਭੀ ਹੋਈ ਨੂੰ ਭਾਈ ਆਪਾਂ ਇਸੇ ਤਰ੍ਹਾਂ ਬਰਕਰਾਰ ਰੱਖਣਾ ਹੈ। ਔਰ ਇਸੇ ਤਰ੍ਹਾਂ ਹੀ ਉਹਨੂੰ ਜਿਹੜੇ ਬਚਨ ਨੇ ਮਹਾਂਪੁਰਖਾਂ ਦੇ, ਉਹ ਪਿਆਰ ਦੇ ਜਿਹੜੇ ਬਚਨ ਨੇ, ਉਸ ਪਿਆਰ ਦੀ ਜਿਹੜੀ ਗੰਢ ਹੈ ਉਸ ਨੂੰ ਹਿਰਦੇ ਵਿੱਚ ਰੱਖਣਾ ਹੈ ਆਪਾਂ ਭਾਈ। ਪਿਆਰ ਉਹਨਾਂ ਦਾ ਦਿੱਤਾ ਹੋਇਆ, ਹੁਣ ਉਹਨਾਂ ਤੋਂ ਵੱਡਾ ਹੋਰ ਤਾਂ ਕੋਈ ਸਾਨੂੰ ਦੀਂਹਦਾ ਨਹੀਂ ਭਾਈ ਸੰਸਾਰ ਤੇ ਦੁਨੀਆ ਤੇ। ਜਦੋਂ ਉਹਨਾਂ ਨੇ ਇੰਨਾ ਪਿਆਰ ਬਖਸ਼ ਦਿੱਤਾ, ਉਹਦੇ ਵਿੱਚ ਬੜਾ ਵੱਡਾ ਰਾਜ ਹੈ।
ਤੁਹਾਡੀ ਨਿਭ ਗਈ, ਹੁਣ ਹੁਣ ਤੁਸੀਂ ਆਜ਼ਾਦ ਹੋ, ਆਨੰਦ ਮਾਣੋ। ਔਰ ਹੋਰ ਵੀ ਬੜੇ ਵਚਨ ਕਰਨੇ। ਫਤਿਹਗੜ੍ਹ ਸਾਹਿਬ ਦੀ ਵਿਚਾਰ ਆਪਾਂ ਕਰ ਰਹੇ ਸੀ, ਬੜੀ ਮੌਜ ਵਿੱਚ ਉਸੇ ਦਿਨ ਹੀ ਕਿਹਾ ਕਿ ਐ ਸੰਤ ਜਸਦੇਵ ਸਿੰਘ, ਤੁਹਾਨੂੰ ਹਰ ਰੋਜ਼ ਜਾਂ ਹਰ ਵਕਤ ਆਉਣ ਦੀ ਲੋੜ ਨਹੀਂ, ਜਦੋਂ ਤੁਹਾਨੂੰ ਬੁਲਾਵਾਂਗੇ ਉਦੋਂ ਆਉਣਾ, ਜਦੋਂ ਤੁਹਾਨੂੰ ਬੁਲਾਵਾਂਗੇ ਉਦੋਂ ਆਉਣਾ, ਜ਼ਿਆਦਾ ਵਿੱਚ ਲੋੜ ਨਹੀਂ ਤੁਹਾਨੂੰ ਇਹਦੇ ਵਿੱਚ। ਇਹ ਵੀ ਬੜਾ ਵੱਡਾ ਉਹਨਾਂ ਦਾ ਬਚਨ, ਸੰਗਤ ਦੇ ਵਿੱਚ ਕਿਹਾ ਹੋਇਆ ਬਚਨ ਹੈ। ਗੁਰੂ ਕਿਰਪਾ ਕਰੇ ਕਿ ਉਹਨਾਂ ਦਾ ਪਿਆਰ ਸਤਿਕਾਰ ਓੜ ਨਿਭ ਗਈ, ਸੇਵਕ ਕੀ ਓੜਕ ਨਿਭ ਗਈ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਐਸੇ ਮਹਾਂਪੁਰਖ ਆਓ, ਵੱਡੇ ਭਾਗ ਨੇ ਆਪਣੇ ਸਾਰਿਆਂ ਲਈ। ਅੱਜ ਦੇ ਜੋ ਜਿੱਥੇ ਮਹਾਂਪੁਰਖਾਂ ਨੇ ਹਾਜ਼ਰੀਆਂ ਭਰੀਆਂ ਔਰ ਅੰਮ੍ਰਿਤ ਵੇਲੇ ਤੋਂ ਸਮਾਗਮ ਚੱਲ ਰਹੇ ਨੇ, ਉਪਰੰਤ ਅਖੰਡ ਪਾਠਾਂ ਦੇ ਭੋਗ। ਸੋ ਬਹੁਤ ਹੀ ਸਤਿਕਾਰਯੋਗ ਸਮੁੱਚਾ ਪਰਿਵਾਰ, ਜਿਨ੍ਹਾਂ ਪਰਿਵਾਰਾਂ ਵੱਲੋਂ ਅਖੰਡ ਪਾਠਾਂ ਦੀਆਂ ਔਰ ਸਹਿਜ ਪਾਠਾਂ ਦੀਆਂ ਸੇਵਾਵਾਂ ਹੋਈਆਂ ਨੇ, ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਸੋਨੀ ਅਤੇ ਬੀਬਾ ਕਿਰਨਜੀਤ ਕੌਰ ਅਤੇ ਕਾਕਾ ਸੁਖਦੀਪ ਸਿੰਘ, ਕਾਕਾ ਰਣਦੀਪ ਸਿੰਘ ਕੈਨੇਡਾ, ਦੋਨੇ ਬੱਚੇ। ਸੋ ਮਹਾਂਪੁਰਖਾਂ ਦੀ ਬਖਸ਼ਿਸ਼ ਕਿਰਪਾ ਇਸ ਪਰਿਵਾਰ ਤੇ ਬੜੀ ਵੱਡੀ ਕਿਰਪਾ ਹੈ। ਮਹਾਂਪੁਰਖਾਂ ਦੇ ਬਚਨਾਂ ਨਾਲ ਹੀ ਇਹਨਾਂ ਦੋਨੇ ਛੋਟੂਆਂ ਦਾ ਜਨਮ ਹੋਇਆ ਔਰ ਬੜੀ ਸ਼ਰਧਾ, ਬੜੀ ਭਾਵਨਾ ਇਸ ਪਰਿਵਾਰ ਦੀ ਹੈ। ਸੋ ਸ਼ੁਕਰਾਨੇ ਵਜੋਂ ਸਮੁੱਚੇ ਪਰਿਵਾਰ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਭਾਈ ਕਰਮਜੀਤ ਸਿੰਘ ਜੀ ਸਾਰੇ ਪਰਿਵਾਰ ਵੱਲੋਂ ਇਹ ਅਖੰਡ ਪਾਠ ਸਾਹਿਬ ਪਿਆਰ ਦੇ ਨਾਲ ਸੇਵਾਵਾਂ ਹੋਈਆਂ ਹਨ। ਬਹੁਤ ਬਹੁਤ ਧੰਨਵਾਦ। ਇਸ ਤੋਂ ਅਗਲੇ ਜੋ ਅਖੰਡ ਪਾਠ ਮਹਾਂਪੁਰਖਾਂ ਦੀ, ਸਾਰੇ ਮਹਾਂਪੁਰਖਾਂ ਦੀ ਮਿੱਠੀ ਨਿੱਘੀ ਯਾਦ ਵਿੱਚ ਜੋ ਲੜੀਆਂ ਚੱਲ ਰਹੀਆਂ ਨੇ ਅਖੰਡ ਪਾਠ ਦੇ ਭੋਗ ਸਥਾਨ ਵੱਲੋਂ, ਆਪ ਸਰਬੱਤ ਸੰਗਤਾਂ ਵੱਲੋਂ, ਨਗਰ ਵੱਲੋਂ, ਇਲਾਕੇ ਵੱਲੋਂ, ਔਰ ਇਸੇ ਤਰ੍ਹਾਂ ਹੀ ਜੋ ਸਹਿਜ ਪਾਠਾਂ ਦੇ ਭੋਗ ਪਾਏ ਗਏ ਹਨ, ਸਤਿਕਾਰਯੋਗ ਭਾਈ ਪਰਮਿੰਦਰ ਸਿੰਘ ਜੀ, ਕਾਕਾ ਜੀ ਭੁੱਲਰ, ਸੁਪੁੱਤਰ ਭਾਈ ਬੰਤ ਸਿੰਘ ਜੀ, ਬੀਬਾ ਪਰਮਜੀਤ ਕੌਰ, ਸੋ ਬੱਚਿਆਂ ਵੱਲੋਂ ਬਾਹਰੋਂ ਕੈਨੇਡਾ ਤੋਂ ਇਹ ਉਹਨਾਂ ਦਾ ਫੁਰਨਾ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਨਿਰੰਤਰ ਸੇਵਾ ਹਰ ਸੰਗਰਾਂਦ ਤੇ ਚੱਲਦੀ ਹੈ। ਸੋ ਇਸ ਪਰਿਵਾਰ ਦਾ ਇੱਥੇ ਬੜੀ ਸ਼ਰਧਾ, ਅਥਾਹ ਸ਼ਰਧਾ ਹੈ ਇਸ ਸਥਾਨ ਤੇ। ਗੁਰੂ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਖੁਸ਼ੀਆਂ ਬਖਸ਼ ਬਖਸ਼ਦੇ ਰਹਿਣ, ਕਿਰਪਾ ਕਰਦੇ ਰਹਿਣ, ਨਿਵਾਜਦੇ ਰਹਿਣ। ਔਰ ਇਸੇ ਤਰ੍ਹਾਂ ਅਗਲੇ ਸ੍ਰੀ ਸਹਿਜ ਪਾਠ ਦੀ ਜੋ ਸੇਵਾ ਹੋਈ ਹੈ, ਨਿਰੰਤਰ ਹਰ ਸੰਗਰਾਂਦ ਤੇ ਸੇਵਾ ਇਸੇ ਤਰ੍ਹਾਂ ਹੀ ਇਸ ਪਰਿਵਾਰ ਦੀ ਵੀ ਹੈ। ਭਾਈ ਹਰਮਿੰਦਰ ਸਿੰਘ ਜੀ ਅਤੇ ਬੀਬਾ ਅਮਰਜੀਤ ਕੌਰ, ਜ਼ਿਲ੍ਹਾ ਰਾਏਪੁਰ ਵਾਲਾ ਪਰਿਵਾਰ, ਕਾਕਾ ਗੁਰਪ੍ਰੀਤ ਸਿੰਘ ਇੰਗਲੈਂਡ ਤੋਂ ਹਰ ਸੰਗਰਾਂਦ ਨੂੰ ਇਸ ਪਰਿਵਾਰ ਦੀ ਮਹਾਨ ਸੇਵਾ ਹੈ। ਬਹੁਤ ਬਹੁਤ ਧੰਨਵਾਦ, ਸਤਿਗੁਰੂ ਜੀ ਕਿਰਪਾ ਕਰਨ। ਸੋ ਇਹਨਾਂ ਸਾਰੇ ਪਰਿਵਾਰਾਂ ਦਾ ਸਮੁੱਚੇ ਰੂਪ ਦੇ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਜੋ ਇਹਨਾਂ ਲੜੀਆਂ ਦੇ ਵਿੱਚ ਸੋ ਕੱਲ੍ਹ ਤੋਂ ਪਹਿਲੇ ਦਿਨ ਬਹੁਤ ਹੀ ਸਤਿਕਾਰਯੋਗ ਪੰਥ ਦੇ ਮਹਾਨ ਵਿਦਵਾਨ, ਪੰਥ ਦੀ ਮਹਾਰਾਜ ਹਸਤੀ, ਕਥਾਵਾਚਕ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਹਾਜ਼ਰੀ ਭਰ ਕੇ ਗਏ ਹਨ ਮਹਾਂਪੁਰਖਾਂ ਦੇ ਜੋੜ ਮੇਲੇ ਦੇ ਵਿੱਚ। ਸੋ ਬੜਾ ਆਨੰਦ ਵਰਤਾਇਆ, ਬੜਾ ਆਨੰਦ ਆਇਆ। ਸੋ ਉਸ ਦਿਨ ਵੀ ਜੋ ਅਖੰਡ ਪਾਠਾਂ ਦੇ ਭੋਗ ਪਾਏ ਗਏ ਸਨ, ਸੋ ਜਿੱਥੇ ਹੋਰ ਬੇਅੰਤ ਪਰਿਵਾਰਾਂ ਵੱਲੋਂ ਇਹ ਲੜੀਆਂ ਦੇ ਵਿੱਚ ਉਸ ਦਿਨ ਥੋੜ੍ਹੀ ਸਮੇਂ ਦੀ ਜ਼ਿਆਦਾ ਸੀਮਾ ਸੀ, ਸਮਾਂ ਘੱਟ ਸੀ, ਸਮੇਂ ਦੀ ਘਾਟ ਹੋਣ ਕਰਕੇ ਸੋ ਜਿਨ੍ਹਾਂ ਪਰਿਵਾਰਾਂ ਨੇ ਅਖੰਡ ਪਾਠਾਂ ਦੀਆਂ ਸੇਵਾਵਾਂ ਉਸ ਦਿਨ ਵੀ ਜਾਂ ਸਹਿਜ ਪਾਠਾਂ ਦੇ, ਸੋ ਵਿਸ਼ੇਸ਼ ਕਰਕੇ ਬਹੁਤ ਹੀ ਸਤਿਕਾਰਯੋਗ ਪਰਿਵਾਰ ਭਾਈ ਪ੍ਰਗਟ ਸਿੰਘ ਜੀ, ਬੀਬਾ ਹਰਬੰਸ ਕੌਰ ਦਿੱਲੀ ਵਾਲੇ, ਉਹਨਾਂ ਪਰਿਵਾਰਾਂ ਵੱਲੋਂ ਔਰ ਬਹੁਤ ਹੀ ਸਤਿਕਾਰਯੋਗ ਕਾਕਾ ਸੁਖਚੈਨ ਸਿੰਘ, ਬਜ਼ੁਰਗ ਬਾਬਾ ਨਛੱਤਰ ਸਿੰਘ ਜੀ ਭੁੱਲਰ, ਉਹਨਾਂ ਦੇ ਪੋਤਰੇ ਅਤੇ ਸਤਿਕਾਰਯੋਗ ਬੀਬਾ ਬਲਜੀਤ ਕੌਰ ਨਿਊਜ਼ੀਲੈਂਡ ਤੋਂ ਮਹਾਂਪੁਰਖਾਂ ਦੀਆਂ ਯਾਦਾਂ ਵਿੱਚ ਇਹਨਾਂ ਦੋਵਾਂ ਪਰਿਵਾਰਾਂ ਨੇ ਇਹ ਸੇਵਾਵਾਂ ਕਰਵਾਈਆਂ ਔਰ ਸਹਿਜ ਪਾਠਾਂ ਦੇ ਭੋਗ ਪਾਏ ਗਏ ਨਾਲ ਇਹਨਾਂ ਲੜੀਆਂ ਦੇ ਵਿੱਚ। ਸੋ ਇਹਨਾਂ ਸਾਰੇ ਪਰਿਵਾਰਾਂ ਦਾ ਮਹਾਂਪੁਰਖਾਂ ਦੇ ਸਥਾਨ ਔਰ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ ਸਤਿਕਾਰ ਹੈ। ਆਓ ਹੁਣ ਜੋ ਕੱਲ੍ਹ ਦਾ ਸਮਾਗਮ ਆਪ ਜੀ ਨੂੰ ਪਤਾ ਹੈ, ਜੋੜ ਮੇਲੇ ਦੀ ਸਮਾਪਤੀ ਵੀ ਹੈ ਔਰ ਭਾਈ ਸੰਗਰਾਂਦ ਦਾ ਦਿਨ ਵੀ ਹੈ। ਔਰ ਆਪ ਜੀ ਨੂੰ ਪਤਾ ਹੈ ਆਈ ਸੰਗਰਾਂਦ ਅੱਖਾਂ ਦੇ ਕੈਂਪ ਲੱਗਦੇ ਹਨ, ਉਹ ਵੀ ਕੱਲ੍ਹ ਨੂੰ ਅੱਖਾਂ ਦੇ ਆਪਰੇਸ਼ਨ ਔਰ ਲੈਂਜ ਪਾਏ ਜਾਣੇ ਨੇ। ਆਪ ਗੁਰੂ ਕੀਆਂ ਸੰਗਤਾਂ ਨੇ ਵੱਧ ਤੋਂ ਵੱਧ ਜਿੰਨਾ ਵੀ ਭਲਾ ਹੋ ਜਾਏ ਕਿਸੇ ਦਾ, ਉਹ ਥੋੜ੍ਹਾ ਹੈ ਗਰੀਬ ਦਾ, ਜੋ ਵੀ ਨਿਮਾਣਾ ਨਿਤਾਣਾ ਜੋ ਅਸਮਰੱਥ ਹੈ, ਉਹ ਭਾਈ ਅੱਖਾਂ ਲਈ ਜਿਹੜੀ ਲੈਂਜ ਹਨ ਉਹ ਪਾਏ ਜਾਂਦੇ ਹਨ। ਕੱਲ੍ਹ ਦੇ ਦਿਨ ਆਪਰੇਸ਼ਨ ਹੁੰਦੇ ਹਨ, ਇਹ ਲਾਹਾ ਪ੍ਰਾਪਤ ਕਰਨਾ। ਔਰ ਕੱਲ੍ਹ ਨੂੰ ਭਾਈ ਜਿੱਥੇ ਹੋਰ ਬੇਅੰਤ ਮਹਾਂਪੁਰਖਾਂ ਨੇ ਮਹਾਂਪੁਰਖਾਂ ਦੇ ਜੋੜ ਮੇਲੇ ਵਿੱਚ ਹਾਜ਼ਰੀ ਭਰਨੀ ਹੈ, ਬਹੁਤ ਹੀ ਸਤਿਕਾਰਯੋਗ ਸਤਪੁਰਖਾਂ ਮਹਾਂਪੁਰਖਾਂ ਦੇ ਜੋੜ ਮੇਲੇ ਦੇ ਵਿੱਚ ਹਾਜ਼ਰੀ ਭਰਨ ਭਰਨ ਵਾਸਤੇ ਕੱਲ੍ਹ ਨੂੰ ਨਾਭਾ ਰਿਆਸਤ ਦੇ ਜੋ ਮੌਜੂਦਾ ਵਾਰਸ ਹਨ ਮਹਾਰਾਣੀ ਪ੍ਰੀਤੀ ਸਿੰਘ ਜੀ, ਉਹ ਵੀ ਕੱਲ੍ਹ ਨੂੰ ਆ ਰਹੇ ਹਨ ਮਹਾਂਪੁਰਖਾਂ ਦੇ ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬੁੱਢਾ ਸਾਹਿਬ ਸਾਹਿਬ ਵਿਖੇ ਪਹੁੰਚ ਰਹੇ ਹਨ ਸਤਪੁਰਖਾਂ ਦੇ ਜੋੜ ਮੇਲੇ ਦੇ ਵਿੱਚ। ਸੋ ਆਪ ਸੰਗਤਾਂ ਨੇ ਜਿੱਥੇ ਮਹਾਂਪੁਰਖਾਂ ਦੇ ਦਰਸ਼ਨ ਹਾਜ਼ਰੀਆਂ ਭਰਨੀਆਂ ਹਨ, ਕੱਲ੍ਹ ਨੂੰ ਜੋੜ ਮੇਲੇ ਦੀ ਸਮਾਪਤੀ ਹੈ। ਸੋ ਵੱਧ ਤੋਂ ਵੱਧ ਸੰਗਤਾਂ ਹਾਜ਼ਰੀ ਔਰ ਇਹ ਲਾਹੇ ਪ੍ਰਾਪਤ ਕਰਨੇ ਹਨ ਜੀਵਨ ਦੇ, ਸਤਿਗੁਰੂ ਜੀ ਦੀਆਂ ਔਰ ਮਹਾਂਪੁਰਖਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਆਓ ਹੁਣ ਸਤਿਗੁਰੂ ਪਾਤਸ਼ਾਹ ਜੀ ਦਾ ਅਸੀਸ ਪ੍ਰਸਾਦ, ਗੁਰੂ ਕੀ ਦੇਗ, ਗੁਰੂ ਕੀ ਕਿਰਪਾ ਪ੍ਰਾਪਤ ਕਰਕੇ ਗੁਰੂ ਕੇ ਲੰਗਰਾਂ ਦੇ ਵਿੱਚ ਬੜੇ ਪਿਆਰ ਦੇ ਨਾਲ ਸੇਵਾਦਾਰ ਸਿੰਘਾਂ ਵੱਲੋਂ, ਨੌਜਵਾਨਾਂ ਵੱਲੋਂ, ਮਾਈਆਂ ਬੀਬੀਆਂ ਵੱਲੋਂ ਗੁਰੂ ਕਾ ਲੰਗਰ ਪ੍ਰਸ਼ਾਦਾ ਪਾਣੀ ਪੰਥ ਮਾਤਾ ਮਾਤਾ ਸਾਹਿਬ ਕੌਰ ਜੀ ਲੰਗਰ ਹਾਲ ਦੇ ਵਿੱਚ ਸਾਰੀ ਸੰਗਤ ਨੇ ਭਾਈ ਇਸੇ ਤਰ੍ਹਾਂ ਹੀ ਸ਼ਾਂਤ ਰਸ ਵਿੱਚ ਰਹਿੰਦਿਆਂ ਹੋਇਆਂ ਆਪ ਜੀ ਨੇ ਗੁਰੂ ਕਾ ਲੰਗਰ ਪ੍ਰਸ਼ਾਦਾ ਪਾਣੀ ਸਭ ਨੇ ਛਕ ਕੇ ਜਾਣਾ ਹੈ। ਸੋ ਇਸ ਲੜੀ ਦੇ ਵਿੱਚ ਜਿਤਨੀਆਂ ਵੀ ਸੰਗਤਾਂ ਨੇ ਅਖੰਡ ਪਾਠਾਂ ਦੀ ਸੇਵਾ, ਸਹਿਜ ਪਾਠਾਂ ਦੀ ਸੇਵਾ ਤਨ ਕਰਕੇ, ਮਨ ਕਰਕੇ, ਧਨ ਕਰਕੇ, ਬਾਣੀ ਕਰਕੇ, ਸੁਰਤੀ ਕਰਕੇ ਇੰਨੇ ਲੰਮੇ ਸਮੇਂ ਤੋਂ ਇਹ ਸੇਵਾਵਾਂ ਕੀਤੀਆਂ, ਸੋ ਸਾਰਿਆਂ ਦਾ ਸਨਮਾਨ ਸਤਿਕਾਰ ਔਰ ਜਿੱਥੇ ਜਿੱਥੇ ਵੀ ਖੜ੍ਹ ਕੇ ਸਮਾਹਿਤ ਚਿੱਤ ਹੋ ਕੇ ਜੋੜਿਆਂ ਦੀਆਂ, ਘੋੜਿਆਂ ਦੀਆਂ ਔਰ ਗੁਰੂ ਕੇ ਲੰਗਰ ਤਿਆਰ ਕਰਨ ਦੀਆਂ, ਪਹਿਰਿਆਂ ਦੀਆਂ ਸੇਵਾ, ਪਾਠੀ ਸਿੰਘਾਂ ਦੀਆਂ ਸੇਵਾਵਾਂ ਮਹਾਨ ਸੇਵਾ ਹਨ। ਜਿੱਥੇ ਜਿੱਥੇ ਵੀ ਕਿਸੇ ਨੇ ਸੇਵਾ ਨਿਭਾਈ ਹੈ, ਡਾਲੀ ਦੀ, ਦੁੱਧਾਂ ਦੇ ਲੰਗਰ ਦੀ, ਸਤਿਗੁਰੂ ਜੀ ਦੇ ਚੌਰ ਸਾਹਿਬ ਕਰਨ ਦੀ, ਕਿੰਨੇ ਪਿਆਰ ਨਾਲ ਮਾਈਆਂ ਬੀਬੀਆਂ, ਸਾਰਾ ਜੱਥਾ ਸੁਖਮਨੀ ਸਾਹਿਬ ਵਾਲਾ, ਸੁਖਮਨੀ ਸਾਹਿਬ ਦੇ ਪਾਠ ਨਿਰੰਤਰ ਚੱਲਦੇ ਹਨ। ਸੋ ਸਾਰਿਆਂ ਦਾ ਸਤਿਕਾਰ ਗੁਰੂ ਘਰ ਵੱਲੋਂ ਮਹਾਂਪੁਰਖਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਬੁੱਢਾ ਸਾਹਿਬ ਵੱਲੋਂ ਭਾਈ ਕੱਲ੍ਹ ਨੂੰ ਹੋਵੇਗਾ। ਸੋ ਆਪ ਸੰਗਤਾਂ ਨੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਨੇ, ਸਤਿਗੁਰੂ ਜੀ ਕਿਰਪਾ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਸਤਿਨਾਮ।
ਲੋ ਜੀ।
ਚਲੋ ਬਾਬਾ ਜੀ, ਫਿਰ ਆਪਾਂ ਜਲ ਪਾਣੀ ਛਕੀਏ।